ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਬਾਈ ਗੋਰੇ ਕੋਲ ਦੋ ਨਗ ਫੇਰ ਵਿਕਾਊ ਤੇ ਕਰਦੇ ਹਾਂ ਬਾਈ ਨਾਲ ਆਪਾਂ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂ ਗੋਰੇ, ਦੱਸੋ ਜੀ ਆਪਣਾ ਫੋਨ ਨੰਬਰ ਦੱਸੋ ਜੀ।
ਫੋਨ ਨੰਬਰ ਹੈਗਾ ਸਤਾਸੀ ਅਠਾਸੀ ਵੀਰੇ ਜ਼ੀਰੋ ਤਰਤਾਲੀ ਵੀਹ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਹੈ ਵੀਰੇ। ਵਿਧਾਤਾ ਰੋਡ ਤੇ ਆਪਣਾ ਘਰ ਆ ਜਾਣਾ ਵੀਰੇ।
ਠੀਕ ਹੈ ਜੀ।
ਐਡਰੈਸ ਹੈ ਆਪਣਾ।
ਠੀਕ ਹੈ ਜੀ। ਵੀ ਆਪਣਾ ਵੀਡੀਓ ਤੇ ਵਧੀਆ ਸੇਲ ਹੋਇਆ ਪਸ਼ੂ?
ਹਾਂ, ਵਧੀਆ ਵੀਰੇ। ਪਿਛਲੀ ਵਾਰੀ ਪਰਸੋਂ ਵੇਚ, ਕੱਲ ਵੇਚੇ ਆ, ਪਰਸੋਂ ਵੇਚ ਆਪਾਂ।
ਠੀਕ ਹੈ ਜੀ, ਠੀਕ ਹੈ ਜੀ। ਤੇ ਆਹ ਦੱਸੋ ਜੀ ਡਿਟੇਲ ਇਹਦੀ ਆਪਣੀ।
ਇਹ ਵੱਛੀ ਵੀਰੇ ਪਹਿਲੇ ਸੂਏ ਸੂਈ ਦੀ, ਅੱਠ ਕਿਲੋ ਦੁੱਧ ਮੰਨ ਕੇ ਲੈ ਲਿਓ, ਤੋਕੜ ਆ ਇਹ, ਮਹੀਨੇ ਤੋਂ ਉੱਪਰ ਹੋ ਗਿਆ ਟੀਕਾ ਲੱਗੇ ਨੂੰ।
ਠੀਕ ਹੈ ਜੀ।
ਪਰ ਟੀਕਾ ਲੱਗੇ ਤੋਂ ਬਾਅਦ ਅੱਗੇ ਵੀਹ ਦਿਨਾਂ ਬਾਅਦ ਕਹਿੰਦੇ ਮਾਲਕ ਕਹਿੰਦੇ ਬੋਲ ਪਈ ਸੀ।
ਹਾਂਜੀ।
ਐਤਕੀ ਬੋਲੀ ਨਹੀਂ, ਪਰ ਮਜਬੂਰੀ ਕਾਰਨ ਉਹਨਾਂ ਨੇ ਵੇਚਣਾ ਪੈਂਦਾ ਦੋਨੇ ਬੜਾ ਚੱਲ ਹੁੰਦਾ ਘਰੋਂ ਵੀ ਘਰੋਂ ਤੇ ਅੱਠ ਸੀਲ ਸਾਰੀ ਇੰਨੇ ਗੱਲ ਸਾਡੇ ਲੈ।
ਠੀਕ ਹੈ। ਠੀਕ ਹੈ ਜੀ। ਬਾਈ ਦੇਖ ਸਕਦੇ ਹੋ।
ਪਰ ਹੁਣ ਇਹ ਚੋਈਆਂ ਨਹੀਂ ਆਇਆ ਤੂੰ ਹੋਇਆ ਉਹਦਾ ਲੇਟ ਤੇ ਮੈਂ ਲੇਟ ਹੋ ਗਿਆ।
ਠੀਕ ਹੈ ਜੀ, ਠੀਕ ਹੈ।
ਚੋਈਆਂ ਨਹੀਂ ਆਇਆ।
ਠੀਕ ਹੈ ਜੀ, ਠੀਕ ਹੈ।
ਤੇ ਜੇ ਕਰਮ ਵਾਲੀ ਗੱਭਣ ਨਿਕਲਿਆ ਵੇ ਬਾਈ ਯਾਰ, ਮਹੀਨੇ ਤੋਂ ਉੱਪਰ ਆ।
ਕਿੰਨਾ ਦੁੱਧ ਕੱਢੂ ਬਾਈ ਇਹਦੀ? ਠੀਕ ਹੈ ਜੀ।
ਮੰਨ ਕੇ ਚੱਲ ਸੱਤਰ ਹਜ਼ਾਰ ਚ ਤੋਕੜ ਗੱਭਣੀ ਵਿਕਣ ਵਾਲੀ ਗਾਂ ਯਾਰ ਬਾਈ।
ਠੀਕ ਹੈ ਜੀ।
ਬਾਕੀ ਐ ਮੰਨ ਕੇ ਫੰਡਰ ਬੱਸੀ ਮੰਨ ਕੇ ਲੈ ਲਓ ਯਾਰ ਇਹਨੂੰ।
ਠੀਕ ਹੈ ਜੀ।
ਬੱਚੀ ਲਾਵਾਂਗੇ ਦੁੱਧ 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 ਲੈਂਦੇ ਖਰਚਾ ਕੱਢਦੀ ਆ।
ਠੀਕ ਹੈ ਜੀ। ਤੇ ਇਹ ਕਿੰਨਾ ਦੁੱਧ ਦਿੰਦੀ ਵੀਰੇ?
ਪਲੀ ਪੁਲੀ ਬਹੁਤ ਆ। ਅੱਠ ਕਿਲੋ ਬਾਈ।
ਅੱਠ ਕਿਲੋ ਜੋ ਕਿ ਤਸੱਲੀ ਕਰਕੇ ਲੈ।
ਹਾਂ, ਦੁੱਧ ਤਾਂ ਮੰਨ ਕੇ ਦਸ ਕਿਲੋ ਕਰ ਦੂਗੀ ਚੰਗੀ ਸਾਹਮਣੇ ਹੋਏਗਾ।
ਠੀਕ ਹੈ ਜੀ। ਠੀਕ ਹੈ ਜੀ। ਆਪਣੇ ਕੋਲ ਅੱਜ ਹੀ ਹੈ ਜੀ।
ਅੱਠ ਮੰਨ ਅੱਜ ਹੀ ਦੋ ਘੰਟੇ ਜੀ ਆਉਂਦਾ ਜ਼ਿੰਦਗੀ ਜਾਂਦੀ ਉੱਪਰ ਹੋ ਜਾਂਦੀ ਆ।
ਠੀਕ ਹੈ ਜੀ।
ਹੂੰ।
ਤੇ ਇਹ ਰੇਟ ਵੀਰੇ?
ਪੱਚੀ ਦੇ ਦਾਂਗੇ ਬਈ ਆਪਾਂ ਨੂੰ ਯਾਰ।
ਪੱਚੀ ਹਜ਼ਾਰ।
ਹਾਂ, ਫੰਡਰ ਬੱਸੀ ਮੰਨ ਕੇ ਲੈ ਲਓ ਯਾਰ ਬਾਈ ਯਾਰ।
ਠੀਕ ਹੈ ਜੀ। ਠੀਕ ਹੈ ਜੀ।
ਹੂੰ, ਬਾਕੀ ਦੰਦਾਂ ਦੀ ਆ।
ਠੀਕ ਹੈ ਜੀ। ਹਾਂ, ਅਗਲੀ ਦਾ ਦੱਸੋ ਜੀ।
ਇਹ ਪਹਿਲੇ ਸੇ ਸੂਈ ਦੇ ਸੱਤ ਮਹੀਨਿਆਂ ਦੀ ਗੱਭਣ, ਚੌਵੀ ਸੱਤ ਕਲੀਅਰ ਹੋ ਜਾਣਾ, ਅੱਠਵਾਂ ਲੱਗ ਜੂਗਾ।
ਠੀਕ ਹੈ ਜੀ।
ਚਾਰ ਦੰਦਾਂ ਰਹਿ ਜਾਣਾ।
ਬਾਈ ਦੇਖ ਸਕਦੇ ਹੋ, ਬਾਈ ਨੇ ਦੱਸ ਦਿੱਤਾ ਚਾਰ ਦੰਦ।
ਥਣ ਥੋਂ ਤੇ ਲੈ ਝੋਲੀ ਦਿਖਾ ਵੀਰੇ ਥੱਲੇ ਕਿੰਨੀ ਬਈ ਇਹਦੀ।
ਠੀਕ ਹੈ ਜੀ, ਠੀਕ ਹੈ, ਦੇਖ ਸਕਦੇ ਭਰਾ।
ਮਹੀਨੇ ਦੀ
ਅੱਛਾ, ਨੰਬਰ ਸੇ ਤੋਰ ਕੇ ਦਿਖਾ ਮਾੜੀ ਜੀ।
ਦਿਖਾ ਦਿੰਦੇ। ਅੱਠ ਅੱਠਵਾਂ ਮਹੀਨਾ ਲੱਗ ਜਾਣਾ ਬਾਈ, ਆ ਚੌਵੀ ਤਰੀਕ ਦੀ ਆ।
ਸੱਤ ਮਹੀਨੇ ਦੀ ਗੱਭਣ। ਠੀਕ ਹੈ ਜੀ, ਠੀਕ ਹੈ।
ਥੱਲੇ ਦਿਖਾਈ ਤੂੰ ਵੱਡੀਆਂ ਕਰਨਾ ਚਾਹੀਦੀ ਬਹੁਤ ਜ਼ਿਆਦਾ ਤੇਰੀ ਲੱਸੀ।
ਠੀਕ ਹੈ ਜੀ, ਠੀਕ ਹੈ। ਸੱਤ ਮਹੀਨੇ ਦੀ ਗੱਭਣ ਭਰਾ।
ਪਲੀ ਪੁਲੀ ਤੇ ਲੈ ਲੈ ਕਿੰਨੇ ਬਹੁਤ ਖਾਂਦੇ ਫਿਰ।
ਠੀਕ ਹੈ ਜੀ। ਬਾਈ ਜੀ, ਹਲੇ ਨਵਾਈਆਂ ਵੀ ਨਹੀਂ ਬਾਈ ਨੇ ਤਾਂ ਕਰ।
ਆ ਠੰਡ ਸੀ ਨਾ ਸਾਡੇ ਕਰਾਂਗੇ ਯਾਰ।
ਠੀਕ ਹੈ ਜੀ, ਠੀਕ ਹੈ। ਤਾਂ ਕਰਕੇ ਇੱਦਾਂ ਬੁੜੀ ਪਾ ਤੀ, ਹੁਣ ਸ਼ਾਮ ਦਾ ਟਾਈਮ ਹੋਇਆ।
ਹੂੰ, ਜਿਹਨੇ ਵਿਕਣਾ ਤਾਂ ਉਹ ਵਿਕ ਜਾਣਾ।
ਠੀਕ ਹੈ ਜੀ।
ਕੱਲ ਨਵਾਵਾਂਗੇ।
ਇਹਦਾ ਭਰਾ ਰੇਟ ਕੀ ਹੈ ਜੀ?
ਪੈਂਹਠ ਹਜ਼ਾਰ ਰੁਪਏ ਰਹਿ ਜਾਣਾ।
ਪੈਂਹਠ ਹਜ਼ਾਰ ਰੁਪਏ ਬਾਈ ਜੀ ਰੇਟ।
ਇਹ ਤਾਂ ਮੰਨ ਕੇ ਚੱਲ ਯਾਰ ਲੱਖ ਨੂੰ ਹੱਥ ਲਾਊਗੀ।
ਹਾਂਜੀ ਹਾਂਜੀ।
ਕੁਆਲਿਟੀ ਆ।
ਕੁਆਲਿਟੀ। ਠੀਕ ਹੈ। ਠੀਕ ਹੈ ਜੀ, ਠੀਕ ਹੈ ਜੀ।
ਇਹ ਫਿਰ ਤਾਂ ਵੀਰੇ ਇਹ ਤਾਂ ਯਾਰ ਗਹਿਣੇ ਆ, ਜਿਹੜੇ ਮਰਜ਼ੀ ਵੇਚ ਲੈ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ। ਬਾਈ ਜੀ, ਦੋਨੇ ਬੱਸੀਆਂ ਟੌਪ ਕੁਆਲਿਟੀ ਦੀਆਂ ਤੇ ਦੋਨਾਂ 'ਚੋਂ ਜਿਹੜੀ ਮਰਜ਼ੀ।
ਹੂੰ। ਆ ਦੇਖ ਲੈ ਝੋਲੀ ਦਿਖਾ ਦੇ ਬਈ ਦੁਬਾਰਾ ਫੇਰ।
ਹਾਂਜੀ ਹਾਂਜੀ, ਦੇਖ ਸਕਦੇ ਹੋ ਨਾ।
ਦੇ ਥਣ ਕਿੰਨੇ ਸੋਹਣੇ ਲੱਗੇ, ਇੱਕ ਥਣ ਜਾਂ ਮਾੜਾ ਜਿਹਾ ਜ਼ਰੂਰ ਹੋਏਗਾ, ਉਹ ਇਹਨਾਂ ਦੇ ਆਮ ਹੀ ਹੁੰਦੇ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਰਬੜ ਚੜਾ ਰੰਗ ਲੈ ਵੀ ਜਾਊਗਾ ਬਈ।
ਠੀਕ ਹੈ ਜੀ।
ਦੋ ਦੇ ਚਾਰ ਲੀਟਰ ਰਹਿੰਦੇ ਆ।
ਠੀਕ ਹੈ ਜੀ, ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.